ਕਲੀਨਿਕ ਵੱਲੋਂ ਹੋਈ ਗਲਤੀ, ਪਰ ਭੁਗਤਣੀ ਪਈ ਇੱਕ ਮਾਂ ਨੂੰ। ਇੱਕ ਔਰਤ ਚਾਹੁੰਦੀ ਸੀ IVF ਰਾਹੀਂ ਬੱਚਾ, ਭਰੂਣ ਦੀ ਹੋਈ ਅਦਲਾ ਬਦਲੀ ਤੇ ਇਹ ਔਰਤ ਅਣਜਾਣੇ ਦੇ ਵਿੱਚ ਹੀ ਬਣ ਗਈ ਹੈ ਸਰੋਗੇਟ। ਜੀ ਹਾਂ, ਇਹ ਹੈਰਾਨ ਕਰ ਦੇਣ ਵਾਲਾ ਮਾਮਲਾ ਅਮਰੀਕਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਔਰਤ ਨੂੰ ਉਹ ਗਲਤੀ ਭੁਗਤਣੀ ਪਈ ਹੈ ਜਿਹੜੀ ਕਿ ਦਰਅਸਲ ਉਸਨੇ ਕੀਤੀ ਹੀ ਨਹੀਂ ਹੈ। ਇਹ ਗਲਤੀ ਕਲੀਨਿਕ ਦੇ ਵੱਲੋਂ ਹੋਈ ਹੈ, ਪਰ ਭੁਗਤਣੀ ਇਸ ਮਾਂ ਨੂੰ ਪੈ ਗਈ ਹੈ। ਇਹ ਔਰਤ IVF ਰਾਹੀਂ ਮਾਂ ਬਣਨਾ ਚਾਹੁੰਦੀ ਸੀ, ਇੱਕ ਬੱਚਾ ਚਾਹੁੰਦੀ ਸੀ। ਕਲੀਨਿਕ ਵੱਲੋਂ ਗਲਤੀ ਹੋਈ, ਭਰੂਣ ਦੀ ਅਦਲਾ ਬਦਲੀ ਹੋ ਗਈ, ਜਿਸ ਕਰਕੇ ਇਹ ਔਰਤ ਅਣਜਾਣੇ ਦੇ ਵਿੱਚ ਹੀ ਸਰੋਗੇਟ ਬਣ ਗਈ ਹੈ। ਇਸ ਔਰਤ ਨੇ ਜਿਸ ਬੱਚੇ ਨੂੰ ਜਨਮ ਦਿੱਤਾ ਹੈ, ਦਰਅਸਲ ਇਹ ਉਸ ਬੱਚੇ ਦੀ ਮਾਂ ਹੈ ਹੀ ਨਹੀਂ, ਕਿਉਂਕਿ ਇਸ ਦੀ ਕੁੱਖ ਦੇ ਵਿੱਚ ਜਿਹੜਾ ਭਰੂਣ ਰੱਖਿਆ ਗਿਆ ਸੀ, ਉਹ ਕਿਸੇ ਹੋਰ ਜੋੜੇ ਦਾ ਸੀ। ਦੱਸ ਦਈਏ ਕਿ ਇਸ ਔਰਤ ਦਾ ਨਾਮ ਕ੍ਰਿਸਟੀਨਾ ਮੁਰੇ ਦੱਸਿਆ ਜਾ ਰਿਹਾ ਹੈ, ਜਿਸ ਦੀ ਉਮਰ 38 ਸਾਲ ਹੈ। ਇਹ ਜਾਰਜੀਆ ਦੀ ਰਹਿਣ ਵਾਲੀ ਹੈ। ਇਹ ਔਰਤ ਲੰਮੇ ਸਮੇਂ ਤੋਂ ਮਾਂ ਬਣਨਾ ਚਾਹੁੰਦੀ ਸੀ ਤੇ ਇਸ ਨੂੰ ਸ਼ੁਕਰਾਣੂ ਦਾਨੀ ਦੀ ਭਾਲ ਸੀ ਤੇ ਇਸ ਨੂੰ ਇੱਕ ਸ਼ੁਕਰਾਣੂ ਦਾਨੀ ਮਿਲ ਗਿਆ, ਜਿਹੜਾ ਕਿ ਗੋਰਾ ਸੀ, ਉਸ ਦੀਆਂ ਅੱਖਾਂ ਨੀਲੀਆਂ ਸਨ ਤੇ ਉਸ ਦੇ ਵਾਲ ਸੁਨਹਿਰੀ ਸਨ। ਜਿਹੋ ਜਿਹਾ ਬੱਚਾ ਇਸ ਨੂੰ ਚਾਹੀਦਾ ਸੀ, ਇਹੋ ਜਿਹਾ ਹੀ ਇਸਨੇ ਸ਼ੁਕਰਾਣੂ ਦਾਨੀ ਲੱਭਿਆ, ਤਾਂ ਕਿ ਜਿਹੋ ਜਿਹਾ ਬੱਚਾ ਇਹ ਚਾਹੁੰਦੀ ਹੈ, ਉਹੋ ਜਿਹਾ ਬੱਚਾ ਹੀ ਪੈਦਾ ਹੋ ਸਕੇ। ਪਰੰਤੂ ਜਦੋਂ ਬੱਚਾ ਪੈਦਾ ਹੋਇਆ ਤਾਂ ਨਾ ਤਾਂ ਉਸ ਦਾ ਰੰਗ ਇਸ ਔਰਤ ਵਰਗਾ ਸੀ ਤੇ ਨਾ ਹੀ ਸ਼ੁਕਰਾਣੂ ਦਾਨੀ ਵਰਗਾ ਸੀ। ਤਾਂ ਇਸ ਔਰਤ ਨੂੰ ਸ਼ੱਕ ਹੋਇਆ ਤਾਂ ਇਸ ਨੇ DNA test ਕਰਵਾਇਆ, ਤਾਂ ਇਹ ਗੱਲ ਸਾਹਮਣੇ ਆਈ ਕਿ ਜਿਸ ਬੱਚੇ ਨੂੰ ਉਸਨੇ ਜਨਮ ਦਿੱਤਾ ਹੈ, ਉਹ ਉਸ ਦਾ ਹੈ ਹੀ ਨਹੀਂ। ਦਰਅਸਲ ਇਸ ਦਾ ਮੁੱਖ ਕਾਰਨ ਇਹ ਸੀ ਕਿ ਇਸ ਬੱਚੇ ਦਾ ਰੰਗ ਨਾ ਤਾਂ ਇਸ ਔਰਤ ਦੇ ਨਾਲ ਮਿਲਦਾ ਸੀ ਤੇ ਨਾ ਹੀ ਸ਼ੁਕਰਾਣੂ ਦਾਨੀ ਦੇ ਨਾਲ ਮਿਲਦਾ ਸੀ। ਇਸ ਕਰਕੇ ਹੀ ਔਰਤ ਨੂੰ ਸ਼ੱਕ ਹੋਇਆ ਸੀ। ਤੇ ਜਦੋਂ ਇਹ ਗੱਲ ਇਸ ਬੱਚੇ ਦੇ ਅਸਲ ਮਾਪਿਆਂ ਨੂੰ ਪਤਾ ਲੱਗੀ ਤਾਂ ਉਹਨਾਂ ਨੇ ਇਸ ਔਰਤ ਤੇ ਕੇਸ ਦਾਇਰ ਕਰ ਦਿੱਤਾ ਤੇ ਬੱਚੇ ਦੀ ਕਸਟਡੀ ਉਹਨਾਂ ਨੇ ਲੈਣੀ ਚਾਹੀ। ਤੇ ਆਖਰ 5 ਮਹੀਨਿਆਂ ਦੇ ਬਾਅਦ ਕ੍ਰਿਸਟੀਨਾ ਮੁਰੇ ਨੂੰ ਇਹ ਬੱਚਾ ਉਸਦੇ ਅਸਲੀ ਮਾਪਿਆਂ ਨੂੰ ਦੇਣਾ ਪਿਆ। ਹਾਲਾਂਕਿ ਜਦੋਂ ਕ੍ਰਿਸਟੀਨਾ ਮੁਰੇ ਨੇ ਇਸ ਬੱਚੇ ਨੂੰ ਜਨਮ ਦਿੱਤਾ ਸੀ, ਉਸ ਦੇ ਨਾਲ ਇਸ ਔਰਤ ਨੂੰ ਬਹੁਤ ਜ਼ਿਆਦਾ ਪਿਆਰ ਹੋ ਗਿਆ ਸੀ, ਉਸ ਨੂੰ ਬਹੁਤ ਜ਼ਿਆਦਾ ਲਾਡ ਪਿਆਰ ਇਹ ਕਰਨ ਲੱਗ ਪਈ ਸੀ। ਪਰੰਤੂ ਜਦੋਂ ਅਸਲ ਮਾਪਿਆਂ ਨੂੰ ਇਹ ਪਤਾ ਲੱਗਾ ਤਾਂ ਉਹਨਾਂ ਨੇ ਇਸ ਤੇ ਕੇਸ ਦਾਇਰ ਕਰ ਦਿੱਤਾ ਤੇ ਆਪਣੇ ਬੱਚੇ ਦੀ ਕਸਟਡੀ ਵੀ ਉਹਨਾਂ ਨੇ ਲੈ ਲਈ। 5 ਮਹੀਨਿਆਂ ਬਾਅਦ ਇਹ ਬੱਚਾ ਉਸ ਦੇ ਅਸਲ ਮਾਪਿਆਂ ਤੱਕ ਪਹੁੰਚਾ ਦਿੱਤਾ ਗਿਆ। ਹਾਲਾਂਕਿ ਇਹ ਗਲਤੀ ਤਾਂ ਕਲੀਨਿਕ ਦੇ ਵੱਲੋਂ ਹੋਈ ਹੈ, ਪਰ ਭੁਗਤਣੀ ਇਸ ਔਰਤ ਨੂੰ ਪੈ ਗਈ ਹੈ। ਉਹ ਅਣਜਾਣੇ ਦੇ ਵਿੱਚ ਹੀ ਸਰੋਗੇਟ ਬਣ ਗਈ ਹੈ, ਹਾਲਾਂਕਿ ਉਹ ਬਣਨਾ ਨਹੀਂ ਸੀ ਚਾਹੁੰਦੀ। ਸੋ ਦੱਸ ਦਈਏ ਕਿ ਸੈਰੋਗੇਸੀ ਇੱਕ ਅਜਿਹੀ ਤਕਨੀਕ ਹੈ ਜਿਹੜੀ ਕਿ ਬਾਂਝਪਨ ਦੇ ਨਾਲ ਜੂਝ ਰਹੇ ਜੋੜਿਆਂ ਦੇ ਲਈ ਵਰਦਾਨ ਸਾਬਿਤ ਹੋ ਰਹੀ ਹੈ।
ਹੈ ਤਾਂ ਇੱਥੇ ਵੀ ਵਰਦਾਨ, ਪਰ ਇਹ ਔਰਤ ਅਣਜਾਣੇ ਦੇ ਵਿੱਚ ਹੀ ਸਰੋਗੇਟ ਬਣ ਗਈ ਹੈ। ਅਸੀਂ ਸੈਰੋਗੇਸੀ ਨੂੰ ਕਿਰਾਏ ਦੀ ਕੁੱਖ ਵੀ ਕਹਿ ਲੈਂਦੇ ਆ, ਜਿਹੜੀ ਕਿ ਬਾਂਝਪਨ ਦੇ ਨਾਲ ਜੂਝ ਰਹੇ ਜੋੜਿਆਂ ਦੇ ਲਈ ਇੱਕ ਵਰਦਾਨ ਸਾਬਿਤ ਹੋ ਰਹੀ ਹੈ।